ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਅਸੀਂ ਫਰੀਦਾਬਾਦ ਖੜੇ ਆਂ ਤੇ ਇਹ ਗੁਰਸਿੱਖ ਪਰਿਵਾਰ ਜਿਹੜੇ ਸਾਡੇ ਪਾਕਿਸਤਾਨ ਚੋਂ ਉਧਰੋਂ ਆਏ ਨੇ ਉੱਜੜ ਕੇ, ਤੇ ਇਹਨਾਂ ਪਰਿਵਾਰਾਂ ਦੀ ਪਿੱਛੇ ਜੇ ਨਿਊਜ਼ ਵੀ ਚੱਲੀ ਸੀ, ਪਰ ਕੋਈ ਸੰਸਥਾ, ਕੋਈ ਗੁਰਦੁਆਰਾ ਕਮੇਟੀ ਇੱਥੇ ਤੱਕ ਨਹੀਂ ਪਹੁੰਚ ਕੀਤੀ ਕਿਸੇ ਨੇ। ਤੇ ਇਹ ਅਸੀਂ ਕੱਲ ਰਾਤ ਤੋਂ ਇੱਥੇ ਆਏ ਆ ਤੇ ਅੱਜ ਸਵੇਰੇ ਇੱਥੇ ਪਹੁੰਚੇ ਆ ਤੇ ਇਹਨਾਂ ਵੀਰਾਂ ਨੂੰ ਆ ਰਜਾਈਆਂ, ਗਦੇਲੇ, ਕਿਉਂਕਿ ਪੋਹ ਦਾ ਮਹੀਨਾ ਵਾ ਤੇ ਇਸ ਕਰਕੇ ਦੇਣ ਆਏ ਆ ਜੀ। ਤੇ ਇੱਥੇ ਆ ਕੇ ਅਸੀਂ ਦੇਖਿਆ ਵੀ ਇਹ ਪਰਿਵਾਰ ਬਹੁਤ ਹੀ ਮਾੜੇ ਹਾਲਾਤਾਂ 'ਚ ਰਹਿ ਰਹੇ ਆ, ਸਾਡੇ ਸਿੱਖ ਭਰਾ ਵਾ, ਵੀ ਇਹਨਾਂ ਦੇ ਕੋਲੇ ਜਿਵੇਂ ਇੱਥੇ ਦਾ ਸੀ, ਸਾਨੂੰ ਇਹ ਨਹੀਂ ਲੱਗਦਾ ਵੀ ਇੱਥੇ ਕੋਈ ਬੰਦੇ ਵੀ ਰਹਿ ਸਕਦੇ ਆ। ਮੇਰੇ ਤਾਂ ਹਿਸਾਬ ਨਾਲ ਸਾਨੂੰ ਇਸ ਗੱਲ ਦੀ, ਮੈਨੂੰ ਤਾਂ ਇਸ ਗੱਲ ਦੀ ਬਹੁਤ ਸ਼ਰਮ ਆ ਜੀ, ਵੀ ਸ਼ਰਮ ਆਉਂਦੀ ਆ ਦੇਖ ਕੇ ਵੀ ਸਾਡੇ ਸਿੱਖ ਭਰਾ ਇਦਾਂ, ਸਿੱਖੀ ਸਾਡੀ ਦੇਖੋ ਵੀ ਇਹ ਪਰਿਵਾਰ ਕਿਵੇਂ ਨਮੋਸ਼ੀ ਜੀ 'ਚ ਰਹਿ ਰਹੇ ਆ। ਤੇ ਤੁਸੀਂ ਸਿੱਖ ਸੰਗਤ ਨੂੰ, ਸਿੰਘ ਸਾਹਿਬ, ਬੇਨਤੀ ਕਰੋ ਕੋਈ।
ਜੀ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਪਾਕਿਸਤਾਨ ਤੋਂ ਉਜੜ ਕੇ ਆਏ ਨੇ, ਇੱਥੇ ਆਏ ਨੇ। ਇੱਥੇ ਕੁੰਨਰ ਸਾਹਿਬ ਈਸਾ ਚੌਧਰੀ ਨੇ ਜਗ੍ਹਾ ਦਿੱਤੀ ਸੀ। ਇੱਥੇ ਕੋਈ ਸਾਡੀ ਮਦਦ ਨਹੀਂ ਹੋਈ ਹੈ, ਪਾਣੀ ਦਾ ਕੋਈ, ਬਿਜਲੀ ਦਾ ਕੋਈ, ਛੱਤ ਕੋਈ ਨਹੀਂ ਹੈ। ਅਸੀਂ ਬੜੇ ਮਜਬੂਰ ਹਾਂ, ਇੱਥੇ ਕੰਮ ਧੰਦੇ ਕਰਕੇ ਗੁਜ਼ਾਰਾ ਕਰ ਰਹੇ ਹਾਂ। ਜ਼ਮੀਨਾਂ ਤੇ ਉੱਥੇ ਕੋਈ ਸਾਡਾ ਕੋਈ ਇੱਥੇ ਵੈਲਿਊ ਨਹੀਂ ਹੈ। ਇੱਥੇ ਗਰੀਬ ਹਾਂ ਅਸੀਂ, ਗੁਜ਼ਾਰਾ ਨਹੀਂ ਹੋ ਰਿਹਾ ਹੈ, ਕੋਈ ਜਗ੍ਹਾ ਦੀ ਬੰਦੋਬਸਤ ਹੋ ਜਾਏ। ਵਾਹਿਗੁਰੂ ਜੀ ਖਾਲਸਾ,
ਸਾਧ ਸੰਗਤ, ਇਹਨਾਂ ਦੇ ਬੱਚੇ ਨੇ ਜਿਹੜੇ, ਇਹ ਬੱਚਾ ਆ ਜਾ ਰਾਜੇ ਉਰੇ, ਇਹ ਪੜ੍ਹਦੇ ਵੀ ਨੇ ਬੱਚੇ, ਇਹ ਸਾਰੇ ਬੱਚੇ ਪੜ੍ਹਦੇ ਨੇ ਤੇ ਹੁਣੇ ਹੀ ਸਾਡੇ ਅੱਗੇ ਅੱਗੇ ਸਕੂਲੋਂ ਆਇਆ ਵੀਰ ਇਹ। ਰਾਜੇ, ਕਿੰਨਵੀਂ ਚ ਪੜ੍ਹਦੇ ਹੋ? 10ਵੀਂ ਕਲਾਸ ਚ ਪੜ੍ਹਦਾ ਜੀ ਇਹ ਵੀਰ। ਤੇ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਸਿੱਖ ਸੰਗਤ, ਜਿੰਨੀ ਵੀ ਕੋਈ ਸਿੱਖ ਸੰਗਤ ਵਿਦੇਸ਼ਾਂ 'ਚ ਬੈਠੀ ਆ, ਇੱਥੇ ਆ, ਵੀ ਉਹ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਵੀ ਜ਼ਿੰਮੇਵਾਰੀ ਲਵੇ ਕੋਈ ਨਾ ਕੋਈ, ਕਿਉਂਕਿ ਬੱਚੇ ਹੁਣ ਇੱਥੇ ਵੀ ਸਕੂਲਾਂ 'ਚ ਜਾਂਦੇ ਨੇ। ਤੇ ਅੱਜ ਅਸੀਂ ਸਾਡੇ ਆਉਣ ਕਰਕੇ ਵੀ ਇਹਨਾਂ ਨੇ ਇਹਨਾਂ ਨੂੰ ਸਕੂਲਾਂ 'ਚ ਨਹੀਂ ਭੇਜਿਆ। ਤੇ ਭੈਣ ਜੀ ਹੁਣੀ ਖੜੇ ਨੇ ਪਿੱਛੇ। ਭੈਣ ਜੀ, ਆ ਜਾਓ ਅੱਗੇ, ਆ ਜਾਓ ਰਾਜੇ, ਸਾਰੇ ਆ ਜਾਓ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वाहिगुरु की खालसा, वाहिगुरु की फतेह। देश छोड़ा है, अपना सिक्खी धर्म नहीं छोड़ा है। अपने बहुत मुसीबत से आए, इधर कोई हमारी मदद नहीं हुई, कोई इधर हमारा कोई छत नहीं है, कोई हमारी जगह नहीं है। बहुत इधर भी हम मुसीबत काट रहा है, कोई हमारी मदद नहीं करी है इधर। सारे हम सर्दी में मर रहा है, गर्मी में मच्छर खा रहा है, वो बारिश इतनी इतनी हो रहा है, कोई हमारी मदद नहीं हो रहा है। हम सरदार भाई गुरु का हम ये कहना चाहते हैं, हमारी छत चाहिए, हमारी नागरिकता हो जाए, हमारे बच्चों की सुख शांति को पढ़ाई लिखाई हो जाए। हमारा इधर कोई भी मदद नहीं हुई है, कोई हमारा इधर वही है। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ। बहुत उधर हमारा मुसीबत, हम अपने जान के कपड़े पाकिस्तान में छोड़ के हम भाग के आए। हमारा उधर कोई नहीं, हम अपने धर्म वास्ते, हमारे सिक्खी धर्म वास्ते हम हिंदुस्तान में आए, भारत माता की गोद में आए। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਕੀ ਫਤਿਹ।
ਸਾਧ ਸੰਗਤ, ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਨੇ ਇਹਨਾਂ ਪਰਿਵਾਰਾਂ ਨੂੰ ਹਰ ਸਾਲ ਹੀ ਵੀਜ਼ਾ, ਹਰ ਸਾਲ ਸਿੰਘ ਸਾਹਿਬ ਲੈਣਾ ਪੈਂਦਾ, ਵੀਜ਼ਾ ਹਰ ਸਾਲ ਵਧਾਉਣਾ ਪੈਂਦਾ ਜੀ ਇੱਥੇ। ਤੇ ਜਿੰਨੇ ਵੀ ਆਪਣੇ NRI ਵੀਰ ਆ, ਇਹਨਾਂ ਕੋਲੇ ਆਪਣੇ ਜਿੰਨੇ ਵੀ ਪਾਸਪੋਰਟ ਤਾਂ ਹੈਗੇ ਹੈਗੇ ਨੇ, ਜਿੰਨੇ NRI ਵੀਰ ਹੈਗੇ ਨੇ, ਉਹਨਾਂ ਦੇ ਇੱਥੇ ਲਿੰਕ ਹੈਗੇ ਨੇ ਬਹੁਤ ਵੱਡੇ, ਤਾਂ ਉਹ ਇਹਨਾਂ ਸਰਕਾਰਾਂ ਨੂੰ ਕਹਿ ਕੇ ਇਹਨਾਂ ਦਾ ਕੋਈ ਨਾ ਕੋਈ ਆਪਾਂ ਹੱਲ ਕਰੀਏ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।